ਨਹੀਂ ਹੈ।
ਅੱਛਾ।
ਔਰ ਸਾਨੂੰ ਤਾਂ ਉਠਾਉਣ ਦੀ ਕਹਿੰਦੇ ਕਿ ਉੱਠ ਜਾਓ, ਅਸੀਂ ਉੱਠ ਕੇ ਕਿਤੇ ਯਾਰ ਸੱਠ ਸਾਲ ਹੋ ਗਏ ਇੱਥੇ ਹੈਂ।
ਅੱਛਾ ਅੱਛਾ।
ਸੱਠ ਸਾਲ ਹੋ ਗਏ ਇੱਥੋਂ। ਇਹ ਸਰਕਾਰੀ ਥਾਂ ਤੇ ਇੱਥੇ ਇਹ ਮਿੱਟੀ ਪਾ ਰੱਖੀ, ਇਹ ਕਹਿੰਦਾ ਚੱਕ ਲਈ ਸਾਡੀ, ਉਹ ਸਰਕਾਰੀ ਥਾਂ ਤੇ ਤੁਹਾਡੀ।
ਬਾਰਿਸ਼ ਵਗੈਰਾ ਆਉਂਦਾ ਜਦੋਂ ਰੋਟੀ ਨਹੀਂ ਹੁੰਦੀ, ਭੁੱਖੇ ਸੋ ਜਾਂਦੇ ਜਵਾਕ ਜੱਲੇ।
ਫਿਰ ਪੂਰਾ ਮਤਲਬ ਦਿੱਕਤ ਆਉਂਦੀ ਹੈ ਨਾ।
ਆ ਝੁੱਲੀਆਂ ਤਾਂ ਪਾਣੀ ਬੇਰ ਜਾਂਦਾ, ਬਾਰਿਸ਼ ਜਿੱਲਾ ਆਉਂਦੀ ਜਣਾ ਪਾਣੀ ਪੈ ਜਾਂਦਾ, ਭੁੱਖੇ ਸੋ ਜਾਂਦੇ ਅਸੀਂ ਗਰੀਬ ਬੰਦੇ।
ਦਿੱਕਤ ਹੈ, ਭੱਜ ਭੱਜ ਕੇ ਜਰਾ ਸਰਵਿਸ ਸਟੇਸ਼ਨ ਵਾਲੇ ਬੰਦੇ ਚਾਬੀ ਦੇ ਕੇ ਜਾਂਦੇ, ਵਿਚਾਰੇ ਕਮਰੇ ਦੇ ਉੱਧਰ ਵੜ ਜਾਂਦੇ ਹੈਗੇ।
ਅੱਛਾ, ਵੀ ਤੁਸੀਂ ਆਪਦੀ ਝੁੱਗੀ ਖਾਲੀ ਕਰਕੇ ਉੱਧਰ ਚੱਲ ਜਾਂਦੇ।
ਹਾਂਜੀ, ਆ ਉੱਧਰ ਚੱਲ ਜਾਂਦੇ ਹੁੰਦੇ ਆ। ਤਾਂ ਆਹ ਟਾਹਣਾ ਡਿੱਗਿਆ ਸੀ ਅੱਗੇ, ਦਾਦੀ ਮਰ ਗਈ ਸਾਡੀ। ਤੇ ਬਹੁਤ ਆਸ ਦਰਖਤਾਂ ਦਾ ਡਰ ਲੱਗਦਾ ਹੈਗਾ, ਤਾਂ ਨਿੱਕੇ ਨਿੱਕੇ ਜਵਾਕ ਇਹਨਾਂ ਨੂੰ ਭੱਜ ਕੇ ਲੈ ਕੇ ਉੱਧਰ ਵੜ ਜਾਂਦੇ। ਉਹ ਵਿਚਾਰੇ ਸਰਵਿਸ ਸਟੇਸ਼ਨ ਵਾਲੇ, ਉਹ ਸਿਆਣੇ ਹੈਗੇ, ਉਹ ਚਾਬੀ ਦੇ ਕੇ ਜਾਂਦੇ ਉੱਧਰ।
ਚੁੱਕਿਆ ਜਦੋਂ ਕਿਸੇ ਦੇ ਘਰੇ ਧੀ ਜੰਮਦੀ ਤੇ ਘਰ ਦੀਆਂ ਕੰਧਾਂ ਉੱਚੀਆਂ ਹੋ ਜਾਂਦੀਆਂ ਬਹੁਤੇ ਘਰਾਂ ਦੀਆਂ ਤੇ, ਪਰ ਕੀ ਇਹਨਾਂ ਦੇ ਬੱਚੇ ਨਹੀਂ, ਇਹਨਾਂ ਦੀਆਂ ਧੀਆਂ ਨਹੀਂ ਗੀਆਂ? ਕਹਿ ਰਹੇ ਕਿ ਜਿਨ੍ਹਾਂ ਲੋਕਾਂ ਨੇ ਗਰੀਬੀ ਤਨ ਤੇ ਹੰਢਾਈ, ਜਿਨ੍ਹਾਂ ਨੇ ਹਾਲਾਤ ਵੇਖੇ, ਉਹ ਮਹਿਸੂਸ ਕਰ ਸਕਦੇ ਆ ਇਸ ਚੀਜ਼ ਨੂੰ ਕਿ ਕਿੰਨਾ ਦੁੱਖ ਹੁੰਦਾ, ਕਿਉਂਕਿ ਬੇਸ਼ੱਕ ਮਾਂ-ਬਾਪ ਚਾਹੁੰਦਾ ਕਿ ਸਾਡੇ ਬੱਚੇ ਰਾਜਿਆਂ ਵਾਲੀ ਜ਼ਿੰਦਗੀ ਜੀਣ, ਪਰ ਗਰੀਬੀ ਕਿਤੇ ਨਾ ਕਿਤੇ ਉਹਨਾਂ ਦੀ ਮਜਬੂਰੀ ਅੱਗੇ ਬਣ ਕੇ ਆ ਜਾਂਦੀ ਆ। ਅਸੀਂ ਵਾਰੀ-ਵਾਰੀ ਕਹਿੰਦੇ, ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਤੇ ਇਹਨਾਂ ਦੇ ਜਵਾਕਾਂ ਦੀਆਂ ਨਲੀਆਂ ਵੀ ਚੱਟਦੇ ਆ। ਹਾਂਜੀ ਸਾਥੀਓ, ਤੁਸੀਂ ਦੇਖ ਰਹੇ ਹੋ Kgtv Haryana, ਮੈਂ ਤੁਹਾਡਾ ਸਾਥੀ ਕਸ਼ਮੀਰ ਸਿੰਘ। ਸਾਥੀਓ, ਜੀਵਨ ਨਗਰ ਪਹੁੰਚਿਆ ਮੈਂ ਮੌਕੇ ਤੇ, ਜੀਵਨ ਨਗਰ ਮਾਰਕੀਟ ਦੇ ਵਿੱਚ ਖੜਾ। ਇਹ ਬੈਕ ਸਾਈਡ ਸਾਡੇ ਕੈਮਰਾਮੈਨ ਦੀ ਬੈਕ ਸਾਈਡ ਮਾਰਕੀਟ ਆ। ਇਹ ਤੁਸੀਂ ਦੇਖ ਸਕਦੇ ਹੋ, ਇੱਥੇ ਨਹਿਰ ਆ। ਜੋ ਮੇਰਾ ਮਕਸਦ ਆ, ਜੋ ਇੱਥੇ ਆਉਣ ਦਾ ਸਾਡਾ ਮਕਸਦ ਆ, ਉਹ ਆ ਬੀਤੀ ਰਾਤ ਆ ਜਿਹੜੀ ਰਾਤ ਹੁਣ ਬੀਤ ਚੁੱਕੀ ਹੈ, ਇਸ ਰਾਤ 'ਚ ਬਹੁਤ ਤੇਜ਼ ਤੂਫਾਨ ਆਇਆ, ਹਨੇਰੀ ਆਈ, ਮੀਂਹ ਵੀ ਆਇਆ, ਬਹੁਤ ਜ਼ਿਆਦਾ ਤੇਜ਼ ਮੀਂਹ ਆਇਆ। ਜਦੋਂ ਕਿ ਅਸੀਂ ਦੇਖਦੇ ਹਾਂ ਕਿ ਜਦੋਂ ਕਿਸਾਨ ਦੀ ਫਸਲ ਪੱਕੀ ਹੁੰਦੀ ਆ, ਉਹ ਹਮੇਸ਼ਾ ਪ੍ਰਮਾਤਮਾ ਅੱਗੇ ਦੁਆ ਕਰਦਾ ਕਿ ਇਹ ਮੀਂਹ ਬੰਦ ਹੋ ਜੇ, ਟਲ ਜੇ, ਸਾਡੀ ਫਸਲ ਵੱਢੀ ਜਾਵੇ, ਉਸ ਤੋਂ ਬਾਅਦ ਮੀਂਹ ਪੈ ਜੇ ਤਾਂ ਬੜੀ ਵਧੀਆ ਗੱਲ ਆ। ਉਹ ਦੁਆ ਕਰਦਾ ਕਿ ਨੁਕਸਾਨ ਉਹਨੂੰ ਬਚ ਜੇ। ਜਦੋਂ ਸਬਜ਼ੀ ਕਿਸੇ ਨੇ ਬੀਜੀ ਹੋਵੇ ਤੇ ਉਹ ਮਤਲਬ ਅਲੱਗ-ਅਲੱਗ ਸਮਾਂ ਹੁੰਦਾ ਹਰ ਇੱਕ ਦਾ। ਪਰ ਅਸੀਂ ਇੱਥੇ ਪਹੁੰਚੇ, ਤੁਸੀਂ ਦੇਖ ਸਕਦੇ ਹੋ ਝੁੱਗੀਆਂ, ਕੁਝ ਮਜ਼ਦੂਰ ਸਾਥੀ ਸਾਡੇ ਇੱਥੇ ਜੀਵਨ ਨਗਰ ਰਹਿ ਰਹੇ, ਉਹਨਾਂ ਨਾਲ ਗੱਲਬਾਤ ਕਰਦੇ। ਜਦੋਂ ਕਿ ਸਾਡਾ ਇਹ ਨਜ਼ਰੀਆ, ਸਾਡੀ ਸੋਚ ਹੈ ਕਿ ਇਹਨਾਂ ਦਾ ਤੇ ਚੌਵੀ ਘੰਟੇ ਬਾਰਾਂ ਮਹੀਨੇ ਤੀਹ ਦਿਨ ਇਹਨਾਂ ਤੇ ਖਤਰਾ ਮੰਡਰਾਇਆ ਰਹਿੰਦਾ, ਹਨੇਰੀ ਦਾ ਵੀ, ਤੂਫਾਨ ਦਾ ਵੀ। ਇਹਨਾਂ ਨਾਲ ਅਸੀਂ ਜਾਣਦੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ, ਪ੍ਰੋਪਰ ਜਾਣਕਾਰੀ ਲੈਂਦੇ ਉਹ ਕਿੰਨੇ ਚਿਰ ਤੋਂ ਇੱਥੇ ਰਹਿ ਰਹੇ ਆ ਤੇ ਹੁਣ ਤੱਕ ਉਹ ਉਹਨਾਂ ਨੂੰ ਕੀ ਸੁੱਖ ਸੁਵਿਧਾਵਾਂ ਹੁਣ ਤੱਕ ਮਿਲ ਚੁੱਕੀਆਂ ਨੇ। ਆਜੋ ਜੀ, ਗੱਲਬਾਤ ਕਰਦੇ ਹਾਂ। ਹਾਂਜੀ ਅੰਕਲ ਜੀ, ਤੁਸੀਂ ਇੱਥੇ ਕਿੰਨੇ ਚਿਰ ਤੋਂ ਰਹਿ ਰਹੇ ਹੋ ਜੀ?
ਮੈਨੂੰ ਸੱਠ ਸਾਲ ਹੋ ਗਏ।
ਅੱਛਾ, ਸੱਠ ਸਾਲ ਇੱਥੇ ਰਹਿੰਦੇ ਨੂੰ ਹੋ ਗਏ।
ਸੱਠ ਸਾਲ ਹੋ ਗਏ ਤਾਂ ਸਰਪੰਚ ਮੈਂਬਰ ਉਹ ਵੋਟ ਲੈ ਜਾਂਦੇ ਸਾਡੇ ਕੋਲੋਂ ਤਾਂ ਮੁੜ ਕੇ ਸਾਡੀ ਸੁਣਾਈ ਨਹੀਂ ਕਰਦੇ ਹੈ। ਹੈਂ, ਵੋਟਾਂ ਇੱਥੇ ਦੀਆਂ ਸਾਡੀਆਂ ਹੈ।
ਨਹੀਂ, ਤੁਹਾਡੀਆਂ ਵੋਟਾਂ ਇੱਥੋਂ ਦੀਆਂ ਹੀ ਆ?
ਤਾਂ ਮੁੜ ਕੇ ਅਸੀਂ ਪਹਿਲਾਂ ਤਾਂ ਉਹ ਆਉਂਦੇ ਸਾਡੇ ਕੋਲ ਹੱਥ ਜੋੜ ਕੇ, ਫਿਰ ਅਸੀਂ ਹੱਥ ਜੋੜ ਕੇ ਜਾਂਦੇ ਆ ਤਾਂ ਸਾਡਾ ਕੋਈ ਕੰਮ ਹੁੰਦਾ ਤਾਂ ਉਹ ਕੰਮ ਤੇ ਸਾਡਾ ਨਹੀਂ ਆਉਂਦੇ ਹੈ। ਵੋਟਾਂ ਨੂੰ ਦਿੰਦੇ ਨੂੰ ਸਾਨੂੰ ਕਈ ਸਾਲ ਹੋ ਗਏ ਤੇ ਇੱਥੋਂ ਇਹ ਮਿੱਟੀ ਪਾ ਰੱਖੀ ਹੈ, ਇੱਥੋਂ ਵੀ ਚੁਕਾਉਣ ਨੂੰ ਸਾਨੂੰ ਕਹਿੰਦੇ ਹੈ। ਇਹ ਸਰਕਾਰੀ ਥਾਂ ਹੈ,
ਸਰਕਾਰੀ ਥਾਂ।
ਹਾਂਜੀ।
ਇਹ ਸਾਡੀ ਕੋਈ ਸੁਣਾਈ ਕਰਦਾ ਨਹੀਂ ਹੈ।
ਨਹੀਂ ਅੰਕਲ ਜੀ, ਜਦੋਂ ਮੀਂਹ ਹਨੇਰੀ ਆਉਂਦੀ ਡਰ ਤੇ ਲੱਗਦਾ ਹੀ ਹੋਏਗਾ ਹਨਾ, ਵੀ ਜਦੋਂ ਕਿ ਅਸੀਂ ਵੇਖਦੇ ਕਿ ਵੱਡੇ ਵੱਡੇ ਮਕਾਨਾਂ ਵਾਲੇ ਵੀ ਗਾਂਹ ਸਭ ਤੋਂ ਜਿਹੜਾ ਲਾਸਟ ਵਾਲਾ ਕਮਰਾ ਹੁੰਦਾ ਉੱਧਰ ਵੜ ਜਾਂਦੇ ਆ।
ਡਰ ਤਾਂ ਲੱਗਦਾ ਹੀ ਹੈ। ਹਾਂ, ਉਧਰ ਵੜ ਜਾਂਦੇ ਆ, ਇਹ ਛੱਪਰੀਆਂ ਉੱਡ ਜਾਂਦੇ ਆ, ਕਦੀ ਇਹ ਟਾਹਣੇ ਫੜ ਜਾਂਦੇ ਆ, ਕਦੀ ਪਾਣੀ ਮ- ਇਹ ਪਾਣੀ ਪਿਆ।
ਉੱਡ ਜਾਂਦੇ ਜਵਾਕ।
ਇਹ ਇਧਰ ਇਹ ਦੇਖ, ਇਹ ਪਈ ਜਾਂਦੇ ਤੇ ਸਾਨੂੰ ਜੋ ਸੁਣਾਈ ਤੇ ਕਰਦੇ ਕੋਈ ਨਹੀਂ ਗਰੀਬ ਬੰਦੇ ਹੈ।
ਔਰ ਰਾਤ ਹੀ ਤੋਂ ਉੱਡ ਗਈ ਜੋ ਜਵਾਕ ਭੱਜ ਗਏ ਉੱਧਰ, ਉਹ ਉਹ ਭਰਾਵਾ ਝੁੱਗੀ 'ਚ
ਰਾਤ ਇਹ ਉੱਡ ਗਈ ਹੈ, ਵੇਖੋ ਇਹ ਉੱਡ ਗਈ ਸੀ ਰਾਤ, ਜਵਾਕ ਇੱਥੇ ਸੁੱਤੇ ਪਏ ਸੀ ਹੈ।
ਅੱਛਾ
ਫਿਰ ਇੱਥੇ ਭੱਜ ਕੇ ਇਹ ਚੁੱਕ ਤੇ ਆ ਕੇ ਵੜ ਗਏ ਫਿਰ ਹੈ।
ਬੜੇ ਭੱਜ ਗਏ।
ਅੱਛਾ ਅੱਛਾ ਕਿੰਨੇ ਕੁ ਘਰ ਆ ਇੱਥੇ ਤੁਸੀਂ ਰਹਿੰਦੇ?
ਹਾਂ, ਘਰ ਪੰਦਰਾਂ ਸੋਲਾਂ ਸਾਡੇ ਇੱਥੇ, ਪੰਦਰਾਂ ਸੋਲਾਂ ਘਰ ਹੈ ਤੇ ਸਾਡੀ ਸੁਣਾਈ ਕੋਈ ਨਹੀਂ ਕਰਦਾ।
ਅੱਛਾ, ਪੰਦਰਾਂ ਸੋਲਾਂ ਘਰ ਹੈ।
ਅਸੀਂ ਵੋਟ ਵੀ ਦਿੰਦੇ ਆ ਪਰ ਫਿਰ ਵੀ ਸੁਣਾਈ ਨਹੀਂ ਕਰਦੇ। ਅਸੀਂ ਸੱਠ ਸਾਲ ਹੋ ਗਏ ਮੈਨੂੰ ਹੈ, ਕਿੱਥੇ ਤਰਪਾਲ ਪਾਟ ਗਿਆ, ਕਿੱਥੇ ਕੀ ਹੋਈ, ਸਾਡੀ ਸੁਣਾਈ ਕੋਈ ਨਹੀਂ ਕਰਦੇ ਰਾਜੇ ਸਾਡੀ।
ਉਹ ਪਿੱਛੇ ਤਿਰਪਾਲ ਸਾਰਾ ਹੀ ਫਾੜ ਗਿਆ, ਸਾਰੀ ਝੁੱਲੀ ਭੱਜ ਗਈ ਰਾਤ। ਉਹ ਵੇਖੋ ਉੱਧਰ
ਅੰਕਲ ਜੀ, ਜਦੋਂ ਕੋਈ ਲੀਡਰ ਆਉਂਦਾ ਵਾ ਤੁਹਾਡੇ ਕੋਲ ਇੱਥੇ ਇੱਥੇ ਆਉਂਦੇ ਜਾਂ ਪਿੰਡ ਦਾ ਹੀ ਕੋਈ ਬੰਦਾ ਚੱਲ ਕੇ ਆਉਂਦਾ ਹੋਵੇ, ਫਲਾਨੀ ਪਾਰਟੀ ਨੂੰ ਵੋਟ ਦਿਓ?
ਹਾਂ,
ਨਹੀਂ, ਪਿੰਡ ਦੇ ਹੀ
ਪਿੰਡ ਦੇ
ਤੇ ਪ- ਪਿੰਡ ਦੇ ਆਉਂਦੇ ਆ ਤੇ ਪਿੰਡ ਵਾਲੇ ਨਹੀਂ ਦੇਣਾ ਪੈਂਦਾ ਸਾਨੂੰ ਹੈ।
ਆਉਂਦੇ? ਅੱਛਾ ਅੱਛਾ ਅੱਛਾ
ਤੇ ਇੱਕ ਥਾਂ ਦੋ ਦੋ ਇੱਕ ਪਿੰਡ ਦੇ ਦੋ ਸਰਪੰਚ ਹੁੰਦੇ ਆ ਤੇ ਸਾਡੀ ਜੀ ਮਾਰਦਾ ਉਹਨੇ ਦਿੰਦੇ ਬਈ ਇਹ ਜਿੱਤੂਗਾ, ਇਹ ਹਾਰੂਗਾ। ਉਹ ਹਾਰ ਜੀਤੋ ਬਈ ਤੇ ਦੋ ਦੋ ਕੋਲ ਤੇ ਉਹ ਇੱਕ ਪੈ- ਡਿੱਗ ਹੀ ਪੈਂਦਾ ਹੈ। ਪਰ ਅਸੀਂ ਉਹਨੂੰ ਦਿੰਦੇ ਉਹ ਜਿੱਤ ਜਾਂਦਾ ਤੇ ਉਹ ਮੁੜ ਕੇ ਸਾਡੇ ਕੋਲੇ ਮੂੰਹ ਨਹੀਂ ਵਿਖਾਉਂਦਾ, ਉਹ ਭੱਜ ਜਾਂਦਾ।
ਅੱਛਾ
ਅਸੀਂ ਜੇ ਘਰੇ ਕੋਈ ਕੰਮ ਹੋਵੇ ਤੇ ਘਰੇ ਜਾਂਦੇ ਨਾ, ਘਰੇ ਆਈ ਨਹੀਂ ਭਾਈ ਕਿੱਥੇ ਗਿਆ ਹੈ, ਔਰ ਘਰੇ ਬੈਠੇ ਰਹਿੰਦੇ, ਨਹੀਂ ਬੋਲਦੇ, ਸਾਡੀ ਕੋਈ ਸੁਣੇ ਨਹੀਂ ਕਰਦੇ ਔਰ ਵੋਟ ਪਾਈ ਜਾਂਦੇ ਅਸੀਂ ਹੈ।
ਅੱਛਾ, ਵੀ ਤੁਸੀਂ ਮੰਗ ਕੀਤੀ ਪਹਿਲੋਂ ਮਕਾਨ ਦੀ ਜਾਂ ਜਗ੍ਹਾ ਦੀ ਸਾਨੂੰ ਦਿੱਤੇ?
ਵਾਧੂ ਕੀਤੀ ਹੈ, ਸਾਰੇ ਕੀਤੀ ਹੈ, ਪਰ ਨਹੀਂ ਸੁਣਾਈ।
ਸਾਰੇ ਕਿਹਾ ਸੀ
ਜਗ੍ਹਾ ਤਾਂ ਇੱਥੇ ਸਰਕਾਰੀ ਹੋਏਗੀ, ਕਿਉਂਕਿ ਮੇਰੀ ਜਾਣਕਾਰੀ ਜਿੰਨਾ ਇਹ ਜੀਵਨ, ਕਿਉਂਕਿ ਮੇਰਾ ਵੀ ਇਹੀ ਏਰੀਆ ਹੈ, ਕਾਫੀ ਜ਼ਮੀਨ ਸਰਕਾਰੀ ਹੈਗੀ।
ਹਾਂ, ਜ਼ਮੀਨ ਤਾਂ ਕਾਸ਼ੀ ਪਈ ਹੈ ਪਰ ਸਾਨੂੰ ਨਹੀਂ ਦਿੰਦੇ।
ਅੱਛਾ, ਪਲਾਟ ਕੱਟੇ ਨਹੀਂ ਹੁੰਦੇ ਤਾਂ?
ਆ ਪਲਾਟ ਕੱਟੇ ਨਹੀਂ ਸਾਡੇ
ਆ ਵੀ ਹੁਣ
ਲੋਕਾਂ ਦੇ
ਹੈ,
ਸਰਕਾਰੀ ਚ ਬੈਠੇ
ਕੱਟਦੇ,
ਅੱਛਾ
ਲੋਕਾਂ ਤੇ ਕੱਟਦੇ, ਸਾਡੇ ਨਹੀਂ।
ਲੋਕਾਂ ਦੇ ਕੱਟਤੇ, ਸਾਡੇ ਨਹੀਂ ਕੱਟੇ।
ਹਾਂ,
ਅੱਛਾ, ਤੁਹਾਡੇ ਨਹੀਂ ਕੱਟੇ।
ਹਾਂ, ਲੋਕਾਂ ਨੂੰ ਤਿੰਨ ਤਿੰਨ ਮਰਲੇ ਥਾਂ ਸਾਰਿਆਂ ਨੂੰ ਮਿਲੀ ਹੋਈ ਆ, ਪਰ ਸਾਨੂੰ ਨਹੀਂ ਮਿਲੀ।
ਸਾਡੇ ਨਹੀਂ ਕੱਟਦੇ, ਸਾਡੇ ਨਹੀਂ ਦਿੱਤੀ ਸਾਨੂੰ ਤਾਂ ਚੁਕਾਉਣ ਦੀ ਥਾਂ ਕੱਢਦੇ ਆ।
ਮਿਲੀ ਕਿੱਥੇ ਆ? ਜਿਹੜਾ ਹਿੰਮਤਪੁਰਾ ਕੋ ਨਹੀਂਗਾ, ਇਹਦੇ ਨਾਲ ਇਧਰਲੇ ਪਾਸੇ ਆ ਜਿਹੜਾ,
ਹਾਂਜੀ, ਆਈਟੀਆਈ ਬਣੀ ਜਿੱਥੇ।
ਹਾਂ, ਉੱਥੇ ਦਿੱਤੀ ਹੈ
ਹਾਂ, ਉਹਦੇ ਪਿਛਲੇ ਪਾਸੇ ਕੱਟੇ ਹੋਏ ਪਲਾਟ
ਅੱਛਾ, ਉੱਥੇ ਪਲਾਟ ਕੱਟੇ ਹੋਏ ਆ, ਤੁਹਾਨੂੰ ਨਹੀਂ ਮਿਲੇ।
ਉਹ ਉੱਥੇ ਕੱਢੇ ਹੋਏ, ਸਾਨੂੰ ਨਹੀਂ ਦਿੰਦੇ, ਸਾਨੂੰ ਨਹੀਂ ਦਿੰਦੇ
ਪੰਦਰਾਂ ਸੋਲਾਂ ਘਰ ਸਾਡੇ
ਆ।
ਹੈਂ, ਸਾਡੇ ਰਹਿੰਦੇ ਜਿਹੜਾ ਕਿ ਸਾਨੂੰ ਨਹੀਂ ਦਿੰਦੇ,
ਸਾਡੇ ਮੇਰੀ ਗੱਲ ਸੁਣੋ, ਸਾਨੂੰ ਨਹੀਂ ਮਿਲੇ। ਸਾਨੂੰ ਤਾਂ ਇੱਥੇ ਬੈਠੇ ਸਰਕਾਰੀ ਤੇ ਇੱਥੇ ਚੁਕਾਉਂਦੇ ਵੀਰੇ,
ਇੱਥੇ ਚੁਕਾਉਂਦੇ ਸਾਨੂੰ, ਸਾਡੀ ਸੁਣਾਈ ਕੋਈ ਨਹੀਂ ਕਰਦਾ।
ਮਤਲਬ ਜਿਨ੍ਹਾਂ ਨੂੰ ਪਲਾਟ ਮਿਲੇ ਉਹਨਾਂ ਦੇ ਮਕਾਨ ਤਾਂ ਹੈਗੇ ਸੀ ਪਹਿਲੋਂ, ਹਨਾ?
ਉਹਨਾਂ ਦੇ ਤਾਂ ਹੈਗੇ ਹੀ ਆ, ਉਹ ਪਾਰਕ ਰੋਡ ਤੇ,
ਅੱਛਾ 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 ਉਹਨਾਂ ਦੇ ਮਕਾਨ ਹੈਗੇ ਉਹਨਾਂ ਨੂੰ, ਪਰ ਜਿਨ੍ਹਾਂ ਦੇ ਝੁੱਗੀਆਂ ਉਹਨਾਂ ਨੂੰ ਪਲਾਟ ਨਹੀਂ ਦਿੱਤੇ ਗਏ ਨਾ।
ਉੱਥੇ ਰੋਡ ਸਾਡਾ ਉਹਨਾਂ ਨੂੰ
ਸਾਨੂੰ ਨਹੀਂ ਦਿੱਤੇ।
ਚਲੋ, ਅੱਛਾ
ਝੁੱਗੀਆਂ ਵਾਲਿਆਂ ਨੂੰ ਦਿੱਤੀ ਨਹੀਂ ਹੈ। ਔਰ ਸਾਨੂੰ ਤਾਂ ਉਠਾਉਣ ਦੀ ਕਹਿੰਦੇ ਕਿ ਉੱਠ ਜਾਓ, ਅਸੀਂ ਉੱਠ ਕੇ ਕਿਤੇ ਗਏ? ਸੱਠ ਸਾਲ ਹੋ ਗਏ ਇੱਥੇ ਹੈ, ਸੱਠ ਸਾਲ ਹੋ ਗਏ ਇੱਥੋਂ।
ਅੱਛਾ ਅੱਛਾ
ਇਹ ਸਰਕਾਰੀ ਥਾਂ ਤੇ ਇੱਥੇ ਹੀ ਇਹ ਮਿੱਟੀ ਪਾ ਰੱਖੀ, ਇਹ ਕਹਿੰਦਾ ਚੁੱਕ ਲਈ ਸਾਡੀ। ਉਹ ਸਰਕਾਰੀ ਥਾਂ ਤੇ ਤੁਹਾਡੀ, ਜੇ ਕੋਈ ਕਿਤੇ ਸਰਕਾਰੀ ਕਿਤੇ ਸਰਕਾਰੀ ਥਾਂ ਪਾਈ ਹੈ, ਉਹ ਵੀ ਤੁਹਾਡੀ ਹੈ ਤੇ ਉਹ ਵੀ ਪੱਟ ਕੇ ਸਾਨੂੰ ਦੇ ਦਿੰਦੇ।
ਤੋਂ ਸਰਕਾਰੀ ਸਾਰੇ ਕੋਠੀਆਂ ਪਾ ਰੱਖੀਆਂ ਅੱਗੇ।
ਆਪ ਆਪ ਕੇ ਤਿੰਨ ਤਿੰਨ ਮਰਲੇ ਪੱਟ ਕੇ ਤੇ ਦੇ ਦਿੰਦੇ ਬਸ। ਸਾਨੂੰ ਤੇ ਇਹ ਕਹਿੰਦੇ ਤੁਸੀਂ ਇੱਥੇ ਨਾ ਰਹੋ। ਔਰ ਸੱਠ ਸਾਲ ਹੋ ਗਏ ਮੈਨੂੰ।
ਸਾਨੂੰ ਇੱਥੋਂ ਹੁਣ ਵੀ ਚੁਕਾਉਣ ਦੀ ਕਰਦੇ ਵੀਰੇ,
ਅੱਛਾ
ਹਾਂ
ਹੁਣ ਵੀ ਚੁਕਾਉਣ ਦੀ ਕਰਦੇ, ਕਹਿੰਦੇ ਵੀ ਸਹੀ ਚੁੱਕ ਲਿਓ ਤੇ ਠੀਕ ਹੈ, ਨਹੀਂ ਤਾਂ ਅਸੀਂ ਹੋਰ ਨੂੰ ਸਾਡੇ ਕੋਲ ਵਾਧੂ ਪੈਸਾ ਪਿਆ ਹੈਗਾ, ਅਸੀਂ ਵੈਸੇ ਵੀ ਚੁਕਾ ਸਕਦੇ ਕਹਿੰਦੇ।
ਅੱਛਾ, ਬੜੀ ਮਾੜੀ ਗੱਲ ਹੈ।
ਹਾਂ,
ਹਾਂ,
ਤੇ ਬੱਚੇ ਮਤਲਬ ਤੁਸੀਂ ਵੀ ਇੱਥੇ ਜੰਮੇ ਪਲੇ ਹਨਾ ਅੰਕਲ ਜੀ?
ਇੱਥੇ ਇੱਥੇ ਜੰਮੇ ਪਲੇ ਇਹ ਮੁੰਡੇ ਨਾ, ਇਹ ਮੁੰਡੇ ਇੱਥੇ ਜੰਮੇ ਪਲੇ ਹੈ ਤੇ ਮੇਰਾ ਜਨਮ ਵੀ ਇੱਥੇ ਦਾ ਹੀ ਹੈ।
ਮੇਰਾ ਜਨਮ ਇੱਥੋਂ ਦਾ ਜੀ, ਸਾਡਾ ਜਨਮ ਇੱਥੋਂ ਦਾ ਹੀ ਹੈ। ਅੱਜ ਪੈਂਤੀ ਪੈਂਤੀ
ਅੱਛਾ,
ਹਾਂ, ਪਹਿਲਾਂ ਪਾਣੀ ਕੋਈ ਨਹੀਂ ਸੀ, ਨਹਿਰ ਦਾ ਪਾਣੀ ਪੀਂਦੇ ਹੁੰਦੇ ਸੀ
ਚਾਲੀ ਚਾਲੀ ਸਾਲਾਂ ਦੇ ਤਾਂ ਅਸੀਂ ਹੋ ਰਹੇ ਆ। ਅਸੀਂ ਪੈਂਤੀ ਪੈਂਤੀ ਚਾਲੀ ਚਾਲੀ ਸਾਲਾਂ ਦੇ ਦੋਵੇਂ ਭਰਾ ਅਸੀਂ, ਵੀ ਚਾਚੇ ਤਾਏ ਦੇ ਹੈਗੇ ਹੈਗੇ ਭਰਾ ਹੀ ਅਸੀਂ, ਹੁਣ ਅਸੀਂ ਪੈਂਤੀ ਪੈਂਤੀ ਚਾਲੀ ਚਾਲੀ ਸਾਲਾਂ ਦੇ ਹੋ ਰਹੇ, ਸਾਡੀ ਕੋਈ ਸੁਣਵਾਈ ਨਹੀਂ ਇੱਥੇ।
ਪਹਿਲਾਂ ਪਾਣੀ। ਬੇਟਾ ਇਹ ਨਹਿਰ ਦਾ ਚੱਲਦੇ ਸੀ, ਨਹਿਰ ਦਾ ਪਾਣੀ ਪੀਂਦੇ ਸੀ। ਇਹ ਨਹਿਰ ਵਗਦੀ ਸੀ, ਨਹਿਰ ਦਾ ਹੀ ਪਾਣੀ ਪੀਂਦੇ ਸੀ, ਪਾਣੀ ਕੋਈ ਨਹੀਂ ਸੀ। ਉਹ ਟਾਈਮ ਨੇ ਇੱਥੇ ਬੈਠਾ ਤਾਂ ਕੋਈ ਸੁਣਾਈ ਨਹੀਂ ਕਰਦਾ।
ਕੋਈ ਸਾਡੀ ਸਿਫਾਰਸ਼ ਕਰਦਾ ਵੀ ਹੈ, ਕੋਈ ਬੰਦਾ ਸਾਡੀ ਸਿਫਾਰਸ਼ ਕਰਦਾ ਹੀ ਹੈ, ਉਹਦੀ ਚੱਲਣ ਨਹੀਂ ਦਿੰਦੇ।
ਹਾਂਜੀ,
ਉਹਦੀ ਉਹਦੀ ਤੇ ਨਹੀਂ ਚੱਲਣ ਦਿੰਦੇ,
ਹਾਂ, ਉਹਨੂੰ
ਤੇ ਮਤਲਬ ਉਹਨੂੰ ਵੀ ਦਬਾ ਲਿਆ ਜਾਂਦਾ।
ਉਹਨੂੰ ਦਬਾ ਦਿੰਦੇ ਹੈਂ।
ਦਬਾਇਆ ਲੈ।
ਤੇ ਇਹ ਗੱਲ ਹੈ।
ਚਲੋ ਠੀਕ ਹੈ ਜੀ, ਧੰਨਵਾਦ ਜੀ।
ਹੈਂ ਜੀ।
ਹਾਂਜੀ ਸਾਥੀਓ, ਤੁਸੀਂ ਦੇਖ ਰਹੇ ਹੋ, ਹੁਣ ਤੁਸੀਂ ਦੇਖਿਆ ਇਹ ਮਜ਼ਦੂਰਾਂ ਦਾ ਦਰਦ ਵੀ ਜਾਣਿਆ। ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਜਿਹੜਾ ਗਰਾਊਂਡ 'ਤੇ ਜਿਹੜਾ ਸਭ ਤੋਂ ਵੱਧ ਦੁਖੀ ਆ, ਜਿੱਥੇ ਤੱਕ ਬਹੁਤ ਘੱਟ ਮੀਡੀਆ ਪਹੁੰਚਦਾ, ਉਹਨਾਂ ਦਾ ਦਰਦ ਨੂੰ ਸਾਹਮਣੇ ਨਹੀਂ ਲਿਆਉਂਦਾ। ਪਤਾ ਨਹੀਂ ਕੀ ਕਰਨਾ ਸੀ। ਸਾਰੇ ਪੱਤਰਕਾਰ ਭਰਾਵਾਂ ਨੂੰ ਵੀ ਅਪੀਲ ਕਰਦੇ ਆ ਕਿ ਤੁਸੀਂ ਇਹਨਾਂ ਮਜ਼ਦੂਰਾਂ ਦੀ ਵੀ ਸਾਰ ਲਿਆ ਕਰੋ। ਜਿਹੜੇ ਸਾਥੀ ਸਾਡੇ ਗੱਲ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਲੋਕ ਐਵੇਂ ਦੇ ਸਾਥੀ ਆ ਜਿਹੜੇ ਪਹੁੰਚਦੇ ਵੀ ਆ, ਅਮੀਰ ਸਾਥੀ ਜਿਹੜੇ ਜ਼ਿਮੀਂਦਾਰ ਭਰਾ ਵਾ, ਜਿਹੜੇ ਸਰਪੰਚ ਮੈਂਬਰ ਬਣਦੇ, ਉਹ ਪਹੁੰਚਦੇ ਵੀ ਆ। ਪਰ ਗੱਲ ਅਸੀਂ ਇੱਥੋਂ ਦੀ ਮੌਕੇ ਤੇ ਕਰ ਰਹੇ ਹਾਂ। ਤੁਸੀਂ ਇਹ ਦੇਖ ਸਕਦੇ ਹੋ ਆਂਟੀ ਜੀ ਇੱਥੇ ਬਿਲਕੁਲ ਰੜੇ ਦੇ ਉੱਤੇ ਕ- ਭਾਂਡੇ ਧੋ ਰਹੇ ਆ, ਕੱਪੜੇ, ਇਹ ਬਾਥਰੂਮ ਤੁਸੀਂ ਦੇਖ ਸਕਦੇ ਹੋ। ਜਦੋਂ ਕਿ ਆਮ ਦੇਖਿਆ ਜਾਵੇ, ਜਦੋਂ ਕਿਸੇ ਦੇ ਘਰੇ ਧੀ ਜੰਮ ਪਏ ਨਾ, ਬਹੁਤ ਲੋਕ ਉਹਨਾਂ ਦੇ ਘਰਾਂ ਦੀਆਂ ਕੰਧਾਂ ਉੱਚੀਆਂ ਹੋ ਜਾਂਦੀਆਂ। ਇੱਥੇ ਤੁਸੀਂ ਦੇਖ ਸਕਦੇ ਹੋ ਕੋਈ ਚਾਰ ਦੀਵਾਰੀ ਨਹੀਂ। ਤੁਸੀਂ ਦੇਖੋ, ਮਜ਼ਦੂਰਾਂ ਦਾ ਦਰਦ ਜਾਣੋ, ਕਿਵੇਂ ਕਿਸ ਪੱਧਰ ਤੇ ਜ਼ਿੰਦਗੀ ਜੀ ਰਹੇ। ਇਧਰ ਨਾਲ ਨਹਿਰ ਆ, ਕਿੰਨੀ ਮੁਸ਼ਕ ਹੈ ਤੇ ਕਈ ਬਿਮਾਰੀਆਂ ਪੈਦਾ ਹੁੰਦੀਆਂ ਏ। ਇਹ ਜਦੋਂ ਕਿ ਲੀਡਰ ਜਦੋਂ ਇਲੈਕਸ਼ਨ ਆਉਂਦਾ, ਇਹਨਾਂ ਬੱਚਿਆਂ ਦੀਆਂ ਨਲੀਆਂ ਚੱਟਣ ਤੱਕ ਜਾਂਦੇ ਆ, ਪਰ ਪਤਾ ਨਹੀਂ ਜਦੋਂ ਵੋਟਾਂ ਪੈ ਜਾਂਦੀਆਂ, ਜਿੱਤ ਕੇ ਇੱਥੋਂ ਚਲੇ ਜਾਂਦੇ, ਉਹ ਕਿਉਂ ਨਹੀਂ ਇਹਨਾਂ ਮਜ਼ਦੂਰਾਂ ਦਾ ਦਰਦ ਜਾਣਦੇ, ਕਿਉਂ ਨਹੀਂ ਇਹਨਾਂ ਨੂੰ ਸਮਝਦੇ। ਇਸ ਪਿੰਡ ਦੇ ਵਿੱਚ ਜਦੋਂ ਕਿ ਜਿੰਨਾ ਕੁ ਮੇਰੀ ਜਾਣਕਾਰੀ, ਇੱਥੇ ਸਰਕਾਰੀ ਜ਼ਮੀਨ ਵਾਧੂ ਆ, ਪਰ ਭਰਾਂਕੜੇ ਤਾਂ ਨਹੀਂ ਕਿੰਨੀਆਂ, ਪਰ ਸਰਕਾਰੀ ਜ਼ਮੀਨ ਹੈਗੀ ਆ, ਇਹਨਾਂ ਨੂੰ ਪਲਾਟ ਦਿੱਤੇ ਜਾ ਸਕਦੇ, ਇਹਨਾਂ ਦੇ ਕੱਟ ਕੇ ਤੇ ਦਿੱਤੀ ਜਾ ਸਕਦੀ ਜਗ੍ਹਾ। ਜਦੋਂ ਕਿ ਅਸੀਂ ਦੂਜਾ ਪੱਖ ਇਹ ਦੇਖਿਆ ਕਿ ਉਹਨਾਂ ਨੇ ਦੱਸਿਆ ਸਾਨੂੰ ਕਿ ਕਈਆਂ ਘਰਾਂ ਦੇ ਪਲਾਟ ਕੱਟੇ ਵੀ ਆ। ਚਲੋ ਚੰਗੀ ਗੱਲ ਆ ਮਜ਼ਦੂਰਾਂ ਨੂੰ ਪਲਾਟ ਮਿਲੇ, ਪਰ ਇਹ ਵੀ ਇਨਸਾਨ ਆ। ਕੀ ਇਹ- ਇਹ ਜ਼ਿੰਦਗੀ ਇਹਨਾਂ ਦੀ ਨਹੀਂ, ਇਹਨਾਂ ਦੇ ਨਹੀਂ ਹੱਕ? ਇਸ ਦੇਸ਼ ਦੇ ਨਾਗਰਿਕ ਆ ਜਦੋਂ, ਇਹਨਾਂ ਦਾ ਵਧੀਆ ਜ਼ਿੰਦਗੀ ਜੀਣ ਦਾ ਕੋਈ ਹੱਕ ਨਹੀਂ? ਅਸੀਂ ਅਪੀਲ ਕਰਦੇ ਹਾਂ ਸਰਪੰਚ ਸਾਹਿਬ ਨੂੰ, ਸ- ਹੋਰ ਵੀ ਲੀਡਰਾਂ ਨੂੰ, ਸਾਡੇ ਇੱਥੋਂ ਦੇ ਮੌਕੇ ਦੇ ਵਿਧਾਇਕ ਜੀ ਨੂੰ ਵੀ, ਬੀਜੇਪੀ ਸਰਕਾਰ ਨੂੰ ਖਾਸ ਕਰ ਅਸੀਂ ਅਪੀਲ ਕਰਦੇ, ਜੋ ਸੱਤਾ ਦੇ ਵਿੱਚ ਆ ਮੌਕੇ ਤੇ, ਉਹਨਾਂ ਨੂੰ ਅਪੀਲ ਕਰਦੇ ਇਹਨਾਂ ਮਜ਼ਦੂਰਾਂ ਦੀ ਵੀ ਸਾਰ ਲਈ ਜਾਵੇ। ਇਹ ਤੁਸੀਂ ਦੇਖ ਸਕਦੇ ਹੋ ਲੰਮੀ, ਜੇਕਰ ਵੀਰ ਜੀ ਇੱਧਰ ਲੰਬੀ ਵੀਡੀਓ ਦਿਖਾ ਦਿਓ, ਇੱਥੇ ਪੰਦਰਾਂ ਸੋਲਾਂ ਘਰ ਆ ਜੋ ਇਹਨਾਂ ਨੇ ਦੱਸੇ ਗਏ ਆ। ਇਹ ਜੋ ਟਰੈਕਟਰ ਖਿਲਾਰੇ, ਚਲੋ ਬੈਕ ਸਾਈਡ ਇਹਨਾਂ ਦੇ ਸਾਥੀ ਘਰ ਇਹਨਾਂ ਦੇ ਇਹਨਾਂ ਦੇ ਸਾਧਨਾ, ਪਰ ਤੁਸੀਂ ਦੇਖ ਸਕਦੇ ਹੋ ਇੱਕ ਮਜ਼ਦੂਰ ਵਾਸਤੇ ਕਿੰਨਾ ਦੁੱਖ ਦੀ ਜ਼ਿੰਦਗੀ ਹੈ, ਕਿਵੇਂ ਮਤਲਬ ਕਿ ਉਹ ਆਪਣਾ ਦਰਦ ਦੱਸ ਵੀ ਨਹੀਂ ਸਕਦੇ। ਇਹ ਤੁਸੀਂ ਦੇਖ ਸਕਦੇ ਹੋ ਰੜਾ, ਇਹ ਬਾਥਰੂਮ ਦੇ ਕੋਈ ਮਕਾਨ ਨਹੀਂ, ਕੋਈ ਹਨੇਰੀ ਆਉਂਦੀ ਜਦੋਂ ਵੀ, ਆਮ ਹੀ ਤੁਸੀਂ ਦੇਖਦੇ ਹੋ ਜਦੋਂ ਮੀਂਹ ਆਉਂਦਾ ਤੇ ਹਰ ਬੰਦਾ ਆਪਣਾ ਆਪਣਾ ਸੋਚਦਾ, ਜਿਹੜੇ ਘਰਾਂ ਵਾਲੇ ਉਹ ਵੀ ਸੋਚਦੇ ਆ ਕਿ ਬੂਹੇ ਬੰਦ ਕਰ ਲਏ ਜਾਣ ਤਾਂ ਕਿ ਮਿੱਟੀ ਨਾ ਅੰਦਰ ਆ ਜਾਏ ਕੋਈ। ਪਰ ਇੱਥੇ ਤੁਸੀਂ ਦੇਖ ਸਕਦੇ ਹੋ ਰੜੇ ਮੈਦਾਨ ਦੇ ਵਿੱਚ ਬੈਠੇ ਆ। ਇੱਥੇ ਹਨੇਰੀਆਂ ਵੀ ਕਈ ਝੁੱਲੀਆਂ, ਕਈ ਹਨੇਰੀਆਂ ਟੱਪ ਗਈਆਂ, ਕਈ ਮੀਂਹ ਆਏ। ਜਦੋਂ ਕਿ ਇਹ ਤੁਸੀਂ ਬੈਕ ਸਾਈਡ ਇੱਧਰ ਦਿਖਾ ਦਿਓ ਵੀਰ ਜੀ। ਇਹ ਦੱਸੋ, ਸਾਥੀਆਂ ਨੇ ਦੱਸਿਆ ਕਿ ਇਹ ਝੁੱਗੀ ਛੋਟੀ ਜੀ, ਰਾਤ ਹਨੇਰੀ ਆਈ, ਮੀਂਹ ਆਇਆ, ਇਹ ਵੀ ਉੱਡ ਗਈ। ਬੱਚੇ ਦੇ ਵਿੱਚ ਪਏ ਸੀ ਛੋਟੇ ਛੋਟੇ, ਉਹਨਾਂ ਨੂੰ ਵੀ ਕੱਢ ਕੇ ਦੂਜੀ ਝੁੱਗੀ ਦੇ ਵਿੱਚ ਲਿਜਾਇਆ। ਦੇਖੋ ਇੱਕ ਝੁੱਗੀ ਚੋਂ ਦੂਜੀ ਝੁੱਗੀ, ਉਹ ਵੀ ਝੁੱਗੀ ਕਿਹੜਾ ਕੋਈ ਐਡੀ ਮਜ਼ਬੂਤ ਸੀ, ਉਹ ਵੀ ਨੋਰ, ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਨੇ ਆਪਣੀ ਸਿਕਿਉਰਿਟੀ ਸਮਝੀ ਉਹਦੇ ਦੇ ਵਿੱਚ। ਅਸੀਂ ਅਪੀਲ ਕਰਦੇ ਫਿਰ ਸਰਕਾਰਾਂ ਨੂੰ, ਇਸ ਤੋਂ ਦੇ ਸਾਥੀਆਂ ਨੂੰ ਵੀ, ਸਰਪੰਚ ਸਾਹਿਬ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਵੀ ਮਜ਼ਦੂਰ ਇਨਸਾਨ ਆ, ਅਗਰ ਇਹਨਾਂ ਦੇ ਵੀ ਕੋਈ ਹੈਲਪ ਕੀਤੀ ਜਾਵੇ, ਇਹਨਾਂ ਨੂੰ ਪਲਾਟ ਦਿੱਤੇ ਜਾਣ, ਜੋ ਇੱਥੇ ਸਾਂਝੀ ਜਗ੍ਹਾ ਸਰਕਾਰੀ ਜ਼ਮੀਨ ਆ, ਉੱਥੇ ਮਕਾਨ ਵੀ ਪਾ ਕੇ ਦਿੱਤੇ ਜਾਣ ਤਾਂ ਕਿ ਇਹ ਵੀ ਆਪਣੀ ਵਧੀਆ ਜ਼ਿੰਦਗੀ ਬਸਰ ਕਰ ਸਕੇ। ਤੁਸੀਂ Kgtv Haryana ਦੇਖ ਰਹੇ ਹੋ। ਜੇ ਤੁਸੀਂ ਸਾਡੀ ਵੀਡੀਓ ਪਸੰਦ ਕਰਦੇ ਹੋ, ਤੁਹਾਨੂੰ ਇਹ ਵਿਚਾਰਧਾਰਾ ਸਾਡੀ ਵਧੀਆ ਲੱਗੀ, ਵੀਡੀਓ ਚੰਗੀ ਲੱਗੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਕਈ ਵਾਰੀ ਕੀ ਹੁੰਦਾ ਕਿ ਸ਼ੇਅਰ ਤੁਹਾਡੇ ਕਰਨ ਦੇ ਨਾਲ ਕਿਸੇ ਵਧੀਆ ਜੋ ਕਿ ਜੋ ਇਨਸਾਨ ਇਸ ਨੂੰ ਸਮਝਦਾ ਹੈ, ਇਸ ਦਰਦ ਨੂੰ ਸਮਝਦਾ ਹੈ, ਉਹ ਇਹਨਾਂ ਦੀ ਹੈਲਪ ਕਰ ਸਕੇ।
ਇਹ ਆਂਟੀ, ਜਦੋਂ ਹਨੇਰੀ ਆਉਂਦੀ, ਇਹ ਸਪੈਦੇ ਆ ਤੁਹਾਡੇ ਲਈ ਕਦੀ ਪਰੇਸ਼ਾਨੀ ਨਹੀਂ ਆਈ ਕੋਈ?
ਪਰੇਸ਼ਾਨੀ ਹੁੰਦੀ ਹੈਗੀ, ਮਰ ਜਾਵਾਂ, ਉੱਪਰ ਸੇ ਡਿੱਗ ਜਾਵਾ ਤਾਂ ਮਰ ਜਾਵਾਂ। ਅਸੀਂ ਗਰੀਬ ਬੰਦੇ ਝੁੱਲੀ ਝੁੱਗੀ ਵੀ ਲਗਾ ਕੇ ਬੈਠੇ ਹੈਗੇ, ਹਨੇਰ ਤੇ ਬੈਠੇ ਹੈਗੇ, ਸਾਰਾ ਕੋਈ ਆਸਰਾ ਨਹੀਂ। ਪੜ ਜਾਗੇ ਸਫੇ ਤੇ ਅਸੀਂ ਮਰ ਜਾਵਾਂਗੇ ਹੈ, ਫਿਰ ਕਿਸੇ ਰਹਿਵਾਂਗੇ?
ਅੱਛਾ, ਨਹੀਂ ਜਦੋਂ
ਕੋਈ ਜਗ੍ਹਾ ਜ਼ਮੀਨ ਸਾਨੂੰ ਹੀ ਦਿਰਾਓ ਗਰੀਬਾਂ ਨੂੰ।
ਅੱਛਾ।
ਹਾਂ, ਗਰੀਬਾਂ ਨੂੰ ਜਗ੍ਹਾ ਬੈਠਣ ਨੂੰ ਸਾਨੂੰ ਦਿਰਾਓ ਬੇਟਾ। ਅਸੀਂ ਪੜ ਜਾ ਸਫੇ ਤੇ ਫਿਰ ਮਰ ਜਾਵਾਂਗੇ ਕੋ ਨਹੀਂ ਹਮ ਹੈਂ ਗਰੀਬ ਆਦਮੀ ਹੈ। ਕਿਵੇਂ ਟੁੱਟੇ ਪਏ ਸਫੇ ਤੇ, ਨਹਿਰ ਭਈ ਪਈ ਹੈ ਕਿ ਸਫੇ ਤਾਂ ਨੀਚੇ ਅਸੀਂ ਬੈਠੇ ਗਰੀਬ ਬੰਦੇ, ਕਿਆ ਕਰਾਂ ਹੈਂ?
ਅੱਛਾ, ਜਦੋਂ ਬਾਰਿਸ਼ ਵਗੈਰਾ ਆਉਂਦੀ ਉਦੋਂ ਫਿਰ ਪੂਰਾ ਮਤਲਬ ਦਿੱਕਤ ਆਉਂਦੀ ਹੈ ਨਾ?
ਹਾਂ, ਬਾਰਿਸ਼ ਵਗੈਰਾ ਆਉਂਦਾ ਜਿਹਦਾ ਰੋਟੀ ਨਹੀਂ ਹੁੰਦੀ, ਭੁੱਖੇ ਸੋ ਜਾਂਦੇ ਜਵਾਕ ਜੱਲੇ। ਆ ਝੁੱਲੀਆਂ ਤਾਂ ਪਾਣੀ ਬੇਰ ਜਾਂਦਾ, ਬਾਰਿਸ਼ ਜਿੱਲਾ ਆਉਂਦੀ ਜਣਾ ਪਾਣੀ ਪੈ ਜਾਂਦਾ, ਭੁੱਖੇ ਸੋ ਜਾਂਦੇ ਅਸੀਂ ਗਰੀਬ ਬੰਦੇ, ਕਿਆ ਕਰਾਂ ਬੇਟਾ ਹੈ? ਆ ਗਰੀਬ ਆ, ਸਾਡੀ ਸਹਾਇਤਾ ਕਰੋ, ਕੋਈ ਜਗ੍ਹਾ ਜ਼ਮੀਨ ਸਾਨੂੰ ਬੈਠਣ ਨੂੰ, ਝੁੱਗੀ ਝੁੱਪੜੀ ਲਾਉਣ ਨੂੰ ਦਿਰਾਓ।
ਨਹੀਂ, ਸਰਪੰਚ ਸਾਹਿਬ ਨੇ ਜਾਂ ਕਿਸੇ ਨੇ ਅੱਜ ਤੱਕ ਤੁਹਾਡੀ ਸੁਣੀ ਨਹੀਂ?
ਹਾਂ, ਕਿੰਨੇ ਨਹੀਂ ਸੁਣੀ, ਕੋਈ ਸਰਪੰਚ ਸੁਣਦਾ ਨਹੀਂ, ਕੋਈ ਨਹੀਂ ਸੁਣਦਾ। ਵੋਟ ਵਗੈਰੇ ਮਾੜੇ ਮੋਟੇ ਹੁੰਦੇ, ਉਹ ਲੈ ਕੇ ਚਲੇ ਜਾਂਦੇ ਵੀ, ਆਗੇ ਪਿੱਛੇ ਕੋਈ ਨਹੀਂ ਪੁੱਛਦਾ ਸਾਨੂੰ, ਕੋਈ ਨਹੀਂ ਪੁੱਛਦਾ। ਇਹਦੇ ਵੇਲੇ ਸਪੇਤੇ ਪੜੋ, ਚਾਹੇ ਮਰੋ ਜਵਾਕ, ਚਾਹੇ ਨਹਿਰ ਤੇ ਡੁੱਬੋ, ਸਾਡੀ ਕੋਈ ਗਰੀਬਾਂ ਦੀ ਸਹਾਇਤਾ ਨਹੀਂ ਕਰਦਾ।
ਅੱਛਾ, ਬੜਾ ਸਾਥੀਓ, ਤੁਸੀਂ ਦੇਖ ਸਕਦੇ ਹੋ ਬੜਾ ਔਖਾ ਇੱਕ ਮਜ਼ਦੂਰ ਵਾਸਤੇ ਹੈ ਨਾ ਜ਼ਿੰਦਗੀ ਜਿਉਣੀ।
ਹਾਂ ਹਾਂ,
ਜਦੋਂ ਕਿ ਆਮ ਅਸੀਂ ਪਿੰਡਾਂ ਦੇ ਵਿੱਚ ਦੇਖਦੇ, ਜਦੋਂ ਇਲੈਕਸ਼ਨ ਆਉਂਦੇ, ਸਰਪੰਚੀ ਦੇ ਇਲੈਕਸ਼ਨ ਵੀ ਆਉਂਦੇ ਆ, ਉਹ ਸਰਪੰਚ ਕੀ ਕਰਦੇ ਆ, ਬਹੁਤ ਵਾਰੀ ਅਸੀਂ ਦੇਖਿਆ ਕਿ ਉਹ ਇਲੈਕਸ਼ਨ ਤੋਂ ਪਹਿਲਾਂ ਕਹਿ ਦਿੰਦੇ ਤੁਸੀਂ ਸਾਨੂੰ ਵੋਟ ਭਾਵੇਂ ਬਾਅਦ 'ਚ ਦੇ ਦਿਓ, ਅਸੀਂ ਪਹਿਲਾਂ ਆਹ ਕੰਮ ਪਿੰਡ ਦਾ ਕਰ ਦਿੰਦੇ ਜੋ ਸਾਂਝਾ ਹੈ, ਸਾਨੂੰ ਵੋਟ।
ਜ਼ਿੰਦਗੀ ਹੈ।
ਉਹ ਮਤਲਬ ਵੋਟਾਂ ਤੋਂ ਪਹਿਲਾਂ ਵੀ ਕੰਮ ਕਰਨ ਨੂੰ ਤਿਆਰ ਹੋ ਜਾਂਦੇ ਆ। ਜਦੋਂ ਕਿ ਇਹ ਤੁਸੀਂ ਦੇਖ ਸਕਦੇ ਹੋ, ਮਜ਼ਦੂਰਾਂ ਦਾ ਦਰਦ ਜਾਣੋ, ਇਹਨੂੰ ਸਮਝੋ। ਇਹ ਦਰਦ ਉਹੀ ਜਾਣ ਸਕਦਾ ਜਿਨ੍ਹਾਂ ਨੇ ਆਪਦੇ ਪਿੰਡੇ ਤੇ ਹੰਢਾਇਆ ਇਹਨਾਂ ਦਰਦਾਂ ਨੂੰ। ਜੋ ਲੋਕ ਅੱਜ ਚਲੋ ਵਧੀਆ ਗੱਲ ਆ, ਉਹਨਾਂ ਨੇ ਮਿਹਨਤਾਂ ਕੀਤੀਆਂ, ਅੱਗੇ ਵੱਧ ਗਏ, ਪਰ ਜਿਨ੍ਹਾਂ ਨੇ ਪਿੰਡੇ ਤੇ ਹੰਢਾਇਆ ਉਹ ਉਹ ਸਮਝ ਸਕਦੇ ਇਸ ਦਰਦ ਨੂੰ। ਜਿਹਨੇ ਕਦੀ ਗਰੀਬੀ ਦੇਖੀ ਨਹੀਂ, ਉਹਨੂੰ ਤੇ ਟਿੱਚਰਾਂ ਲੱਗਦੀਆਂ, ਉਹ ਤੇ ਐਵੇਂ ਹੀ ਸਮਝਦੇ।
ਹਾਂ, ਉਹਨੂੰ ਤਾਂ ਪਤਾ ਲੱਗਦਾ ਹੀ ਨਹੀਂ।
ਹਾਂਜੀ,
ਹਾਂ, ਗਰੀਬੀ ਦੇਖੀ ਉਹਨੂੰ ਪਤਾ ਲੱਗਦਾ ਨਹੀਂ, ਗਰੀਬੀ ਦੇਖੀ ਉਹਨੂੰ ਤਾਂ ਰਈਸੀ ਨਾਲ ਰਹਿੰਦੇ, ਅੱਛਾ ਖਾਂਦੇ, ਅੱਛਾ ਪੀਂਦੇ। ਗਰੀਬੀ ਦੇਖ ਮੈਨੂੰ ਪਤਾ ਲੱਗਦਾ ਬੇਟਾ, ਗਰੀਬੀ ਨਾਲ ਪਤਾ ਲੱਗਦਾ ਹੈਗਾ। ਗਰੀਬ ਬੰਦੇ ਪੜੇ ਨਹਿਰ ਤਾਂ ਪਤਾ ਇਹ ਸਪੇ ਤੇ ਕਿੰਨੇ ਟੁੱਟੇ ਪਏ, ਇੱਥੇ ਡਿੱਗ ਜਾਓ ਤੇ ਜਵਾਕ ਮਰ ਜਾਵਾਂ, ਮਰ ਜਾਵਾਂ ਰਾਤ ਕੇ। ਨਹਿਰ ਤਾਂ ਮਜਬੂਰੀ ਭੁਗਤਦੇ ਹੈਗੇ ਸੀ। ਦੋ ਮਰਲੇ ਚਾਰ ਮਰਲੇ ਸਾਨੂੰ ਥਾਂ ਬੈਠਣ ਨੂੰ ਵੀ ਰਹੋ, ਚੁੱਲੀ ਝੋਪੜੀ ਲਗਾਉਣ ਵਾਲੀ ਤਾਂ ਅਸੀਂ ਕੱਚੀਆਂ ਇੱਟਾਂ ਪਾ ਕੇ ਝੁੱਗੀ ਤੇ ਛੱਤ ਲਾ ਕੇ ਤੇ ਬੈਠ ਜਾਵਾਂ ਮਾੜੀ ਮੋਟੀ, ਇਹ ਨਹਿਰ ਤਾਂ ਪਈ ਹੈਗੀ।
ਚਲੋ ਤੁਹਾਨੂੰ ਸਾਥੀਓ, ਤੁਸੀਂ ਦੇਖ ਸਕਦੇ ਹੋ ਇਹ ਦਰਖਤ ਆ ਜੋ ਅਸੀਂ ਲਗਾਤਾਰ ਵਾਰੀ-ਵਾਰੀ ਵਿਖਾ ਰਹੇ। ਆ ਜਾਓ ਵੀਰ ਜੀ, ਅੱਗੇ ਆਓ ਥੋੜਾ। ਇਹ ਦੇਖੋ, ਇਹ ਕਿੰਨੀ ਗੰਦੀ ਜਗ੍ਹਾ, ਮੁਸ਼ਕ ਨਿਰੀ। ਇਹ ਤੁਸੀਂ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਭਾਂਡੇ ਉਸ ਘਰ ਦੇ ਪਰਲਿਆਂ ਦੇ ਵੀ ਅਸੀਂ ਦਿਖਾਏ ਸੀ ਕਈਆਂ ਦੇ। ਇਹ ਤੁਸੀਂ ਦੇਖੋ ਕਿ ਬਰਤਨ ਵੀ ਉੱਥੇ ਸਾਫ਼ ਕਰਦੇ, ਜਦੋਂ ਕਿ ਆਪਾਂ ਆਮ ਦੇਖਦੇ ਕਈ ਵਾਰੀ ਤੇ ਲ- ਨਹਾਉਣ ਵਾਸਤੇ ਵੀ ਜੇਕਰ ਅਸੀਂ ਦਿਖਾਈਏ ਤੇ।
ਉਹ ਦੇਖ ਆ ਆਇਓ।
ਵੀਰ ਜੀ ਅੱਗੇ ਆਇਓ, ਇਹ- ਇੱਧਰ ਆਓ, ਇੱਧਰ ਦਿਖਾ ਦਿਓ ਇੱਧਰ। ਇਹ ਇੰਨੇ ਮਤਲਬ ਹਾਲਾਤ ਮਾੜੇ, ਮਜ਼ਦੂਰ ਦੀ ਜ਼ਿੰਦਗੀ ਔਖੀ ਹੈ, ਨਰਕ ਆ ਇਹ, ਨਰਕ ਸਵਰਗ ਕਹਿੰਦੇ ਨਾ ਉੱਪਰ। ਇਹ ਆ ਦੇਖੋ, ਆ ਬਾਥਰੂਮ ਇਹਨਾਂ ਦਾ ਦਿਖਾ ਦਿਓ। ਇਹ ਦੇਖੋ ਪਰਦੇ ਦੇਖੋ ਬਾਥਰੂਮ ਦੇ। ਵੀਰ ਜੀ ਅੱਗੇ ਆ ਕੇ ਦਿਖਾ ਦਿਓ ਥੋੜਾ ਜਿਹਾ। ਇਹ ਦੇਖੋ ਬਾਥਰੂਮ ਇਹਨਾਂ ਦਾ, ਦੇਖੋ ਇੱਧਰ।
ਇਹ ਇਹ ਪਰਦੇ ਲੱਗੇ ਹੋਏ ਆ। ਹਾਲਾਤ ਬੜੇ ਮਾੜੇ ਆ। ਅਸੀਂ ਅਪੀਲ ਕਰਦੇ ਆ ਸਰਕਾਰ ਦੇ ਅੱਗੇ ਵੀ ਕਿ ਇਹਨਾਂ ਮਜ਼ਦੂਰਾਂ ਦੀ ਵੀ ਵਾ- ਕਿਉਂਕਿ ਇਹ ਵੀ ਇਨਸਾਨ ਹੈ, ਵੀ ਹੱਕਦਾਰ ਆਪਦੀ ਜ਼ਿੰਦਗੀ ਜੀਂਦੇ, ਉਹ ਵੀ ਇੱਥੋਂ ਦੇ ਵਸਨੀਕ ਆ, ਇੱਥੋਂ ਦੀਆਂ ਵੋਟਾਂ ਉਹਨਾਂ ਦੀਆਂ। ਜਿਵੇਂ ਕਿ ਸਾਨੂੰ ਅੰਕਲ ਜੀ ਨੇ ਦੱਸਿਆ ਕਿ ਸੱਠ ਸਾਲ ਹੋ ਗਏ ਉਹਨਾਂ ਨੂੰ ਇੱਥੇ ਰਹਿੰਦਿਆਂ ਨੂੰ। ਕਿ ਕੋਈ ਆਮ ਹੀ ਜੇਕਰ ਆਪਾਂ ਸੋਚੀਏ ਨਾ, ਦੁਕਾਨ ਤੇ ਕੋਈ ਇੱਕ ਨਾਰਮਲ ਪਰਿਵਾਰਾਂ ਦਾ ਬੱਚਾ ਰਹਿੰਦਾ, ਇੱਕ ਮਜ਼ਦੂਰ ਦਾ, ਉਹਨਾਂ ਦੀ ਸੋਚ ਦਾ ਅੰਤਰ ਦੱਸਣ ਲੱਗੇ ਆ। ਅਮੀਰ ਇੱਕ ਅਮੀਰ ਜ- ਮਤਲਬ ਨਾਰਮਲ ਪਰਿਵਾਰ ਦੀ ਜੇਕਰ ਗੱਲ ਕਰੀਏ, ਨਾਰਮਲ ਪਰਿਵਾਰ ਦਾ ਆਮ ਜੇ ਲੱਗਾ ਤੇ ਉਹ ਸੋਚਦਾ ਕਿ ਮੈਂ ਥੋੜਾ ਜਿਹਾ ਕੰਮ ਸਿੱਖ ਕੇ ਤੇ ਆਪਦੀ ਦੁਕਾਨ ਕਰਾਂ। ਮਜ਼ਦੂਰ ਨੂੰ ਇੱਥੋਂ ਤੱਕ ਆਸ ਹੁੰਦੀ ਹੈ ਕਿ ਮੇਰੀ ਥੋੜੀ ਜਿਹੀ ਸਾਲ ਛੇ ਮਹੀਨੇ ਬਾਅਦ ਤਨਖਾਹ ਵੱਧ ਜੇ। ਦੇਖੋ ਦੋਵਾਂ ਦਾ ਅੰਤਰ ਦੇਖੋ, ਕਿਉਂਕਿ ਮਜ਼ਦੂਰ ਦੇ ਹਾਲਾਤ ਐਵੇਂ ਦੇ, ਮਸਲਾ ਇਹ ਨਹੀਂ ਹੈ ਕਿ ਉਹਦੀ ਬੁੱਧੀ ਨਹੀਂ ਕੰਮ ਕਰਦੀ, ਉਹਨਾਂ ਦੇ ਹਾਲਾਤ ਐਵੇਂ ਦੇ ਬਣੇ ਆ ਕਿ ਉਹ ਇਹਦੂ ਗਾਂਹ ਸੋਚ ਹੀ ਨਹੀਂ ਸਕਦਾ। ਅਜੇ ਤੱਕ ਤੇ ਉਹਨਾਂ ਨੂੰ ਆਪਣੀ ਰੋਟੀ ਦੇ ਲਾਲੇ ਪਏ ਹੋਏ ਆ, ਰੋਟੀ ਦਾ ਔਖਾ ਹੋਇਆ ਪਿਆ, ਅੱਗੇ ਦਾ ਵਾਧਾ ਕਿਵੇਂ। ਜਿਵੇਂ ਆਂਟੀ ਜੀ ਨੇ ਦੱਸਿਆ, ਬੜਾ ਦੁੱਖ ਹੋਇਆ ਸੁਣ ਕੇ ਕਿ ਕਈ ਵਾਰੀ ਤੇ ਉਹਨਾਂ ਨੂੰ ਭੁੱਖੇ ਸੌਣਾ ਪੈਂਦਾ, ਇੰਨੇ ਹਾਲਾਤ ਮਾੜੇ ਆ ਕਿ ਅਸੀਂ ਅਪੀਲ ਫੇਰ ਵਾਰੀ-ਵਾਰੀ ਇੱਕ ਹੀ ਤਾਂ ਅਸੀਂ ਅਪੀਲ ਕਰ ਰਹੇ ਹਾਂ ਤਾਂ ਕਿ ਇਹਨਾਂ ਨੂੰ ਵਿਚਾਰਿਆਂ ਨੂੰ ਵੀ ਕੁਝ ਜਗ੍ਹਾ ਮਿਲ ਸਕੇ, ਮਕਾਨ ਮਿਲ ਸਕਣ। ਇਹ ਵੀ ਇਨਸਾਨ, ਇਹਨਾਂ ਦੇ ਵੀ ਬੱਚੇ ਆ। ਹਰ ਮਾਂ-ਬਾਪ ਚਾਹੁੰਦਾ ਕਿ ਸਾਡੇ ਬੱਚੇ ਥੋੜਾ ਵਧੀਆ, ਸਾਡੇ ਨਾਲੋਂ ਥੋੜੀ ਜਿਹੀ ਵਧੀਆ ਜ਼ਿੰਦਗੀ ਜੀ ਲੇ। ਤੇ ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਵਾਰੀ-ਵਾਰੀ ਕਿ ਇਹਨੂੰ ਇਹਨਾਂ ਦੀ ਹੈਲਪ ਕੀਤੀ ਜਾਏ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਸ ਏਰੀਏ ਦੇ ਲੋਕਲ ਸਾਥੀ, ਨਾਮਧਾਰੀ ਏਰੀਆ ਇਹ ਵੱਜਦਾ, ਤੇ ਕੋਈ ਸਾਥੀ ਇਹਨਾਂ ਦੀ ਅਪੀਲ ਕ- ਸੁਣ ਸਕੇ, ਇਹਨਾਂ ਦੀ ਬਾਂਹ ਫੜ ਸਕੇ, ਤਾਂ ਕਿ ਇਹਨਾਂ ਨੂੰ ਵੀ ਆਪਣੀ ਵਧੀਆ ਜ਼ਿੰਦਗੀ ਬਸਰ ਕਰਨ ਦਾ ਅਧਿਕਾਰ ਮਿਲ ਸਕੇ। ਹਾਂਜੀ ਸਾਥੀਓ, ਅੱਗੇ ਤੋਂ ਤੁਸੀਂ ਜਿਹੜਾ ਦਿਖਾਇਆ ਉਹ ਨਹਿਰ ਦਾ ਪਰਲਾ ਪੱਖ, ਹੁਣ ਇੱਧਰ ਵੀ ਅਸੀਂ ਆਏ, ਇਹ ਘਰ ਵੀ ਇੱਧਰ ਦੋ ਤਿੰਨ ਘਰ ਆ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਵੀਰ ਜੀ, ਜਦੋਂ ਜਿਵੇਂ ਹੁਣ ਰਾਤ ਨੂੰ ਹਨੇਰੀ ਆਈ ਸੀ, ਬਾਰਿਸ਼ ਵੀ ਕਾਫੀ ਤੇਜ਼ ਆਈ ਹੈ, ਦਿੱਕਤ ਆਈਆਂ?
ਹਾਂਜੀ ਹਾਂਜੀ, ਬਹੁਤ ਦਿੱਕਤ ਆਈ ਜੀ, ਬਹੁਤ ਦਿੱਕਤ ਆਈ।
ਅੱਛਾ
ਭੱਜ ਭੱਜ ਕੇ ਜਰਾ ਸਰਵਿਸ ਸਟੇਸ਼ਨ ਵਾਲੇ ਬੰਦੇ ਚਾਬੀ ਦੇ ਕੇ ਜਾਂਦੇ ਵਿਚਾਰੇ, ਕਮਰੇ ਦੇ ਉੱਧਰ ਵੜ ਜਾਂਦੇ ਹੈਗੇ।
ਅੱਛਾ, ਵੀ ਤੁਸੀਂ ਆਪਦੀ ਝੁੱਗੀ ਖਾਲੀ ਕਰਕੇ ਉੱਧਰ ਚੱਲ ਜਾਂਦੇ।
ਹਾਂਜੀ, ਆ ਉੱਧਰ ਚੱਲ ਜਾਂਦੇ ਹੁੰਦੇ ਆ। ਤੇ ਆ ਟਾਣਾ ਡਿੱਗਿਆ ਸੀ ਅੱਗੇ, ਦਾਦੀ ਮਰ ਗਈ ਸਾਡੀ। ਤੇ ਬਹੁਤ ਆਸ ਦਰਖਤਾਂ ਦਾ ਡਰ ਲੱਗਦਾ ਹੈਗਾ, ਤੇ ਨਿੱਕੇ ਨਿੱਕੇ ਜਵਾਕ ਇਹਨਾਂ ਨੂੰ ਭੱਜ ਕੇ ਲੈ ਕੇ ਉੱਧਰ ਵੜ ਜਾਂਦੇ। ਉਹ ਵਿਚਾਰੇ ਸਰਵਿਸ ਸਟੇਸ਼ਨ ਵਾਲੇ ਉਹ ਸਿਆਣੇ ਹੈਗੇ, ਉਹ ਚਾਬੀ ਦੇ ਕੇ ਜਾਂਦੇ ਉੱਧਰ, ਤੇ ਉੱਧਰ ਭੱਜ ਕੇ ਵੜ ਜਾਂਦੇ। ਔਰ ਬਹੁਤ ਬੁਰਾ ਹਾਲ ਹੈਗਾ ਰਾਤ ਬਰਸਾਤ 'ਚ। ਆ ਵਿਚਾਲੇ ਝੁੱਗੀ ਸੀਗੀ, ਆ ਬਾਈ ਐਲਨਾਬਾਦ ਭੱਜ ਗਿਆ ਤੜਕੇ ਤੜਕੇ, ਸਮਾਨ ਸਮੂਨ ਵਿੱਚੋਂ ਕੱਢ ਕੇ।
ਅੱਛਾ,
ਰਾਤ ਬਹੁਤ ਬੁਰਾ ਹਾਲ ਹੋਇਆ ਸੀ ਇਹਦੇ ਦੀ ਸੀ। ਬਹੁਤ ਆਉਂਦੇ ਇੱਥੇ ਸਰਪੰਚ ਆਉਂਦੇ, ਬੰਦੇ ਪਿੰਡ ਦੇ ਬਹੁਤ ਆਉਂਦੇ, ਆਪਾਂ ਕਰ ਦਿਆਂਗੇ, ਆਪਾਂ ਕਰ ਦਿਆਂਗੇ, ਤੇ ਕੁਛ ਨਹੀਂ ਕਰਦੇ। ਉਹ ਪਰਲੇ ਬੰਨੇ ਪਾਟਾਂ ਦੇ ਪੱਕੀਆਂ ਕੋਠੀਆਂ ਪਾਈਆਂ ਗਈਆਂ ਤੇ ਉਹਨਾਂ ਨੂੰ ਉਹ ਥਾਂ ਦੇ ਦਿੱਤੀ ਉੱਥੇ, ਉਹ ਨਿੱਜੀ ਕਹਿੰਦੇ ਸਕੂਲ ਦੇ ਮਗਰਲੇ ਬੰਨੇ, ਤੇ ਅਸੀਂ ਵੈਸੇ ਦੇ ਵੈਸੇ ਹੀ ਬੈਠੇ ਗਏ। ਆਉਂਦੇ ਵੋਟਾਂ ਵੇਲੇ ਤੇ ਬਹੁਤ ਆਉਂਦੇ ਪੁੱਛਦੇ, ਹੁਣ ਮਗਰ ਮਗਰ ਤੁਰੀ ਫਿਰ ਉਹ ਸੁਣਾਈ ਨਹੀਂ ਕਰਦੇ ਜੀ ਇੱਥੇ।
ਚਲੋ ਧੰਨਵਾਦ ਜੀ। ਸਾਥੀਓ, ਤੁਸੀਂ ਦੇਖ ਰਹੇ ਹੋ ਕਿ ਇਹ ਛੋਟੇ ਛੋਟੇ ਬੱਚੇ ਵੀ ਆ, ਪਿੱਛੇ ਤੁਸੀਂ ਦੇਖ ਰਹੇ ਖਾਣਾ ਖਾ ਰਹੇ। ਜਦੋਂ ਕਿ ਆਮ ਮੈਂ ਪਹਿਲਾਂ ਵੀ ਕਹਿ ਚੁੱਕਿਆ, ਜਦੋਂ ਕਿਸੇ ਦੇ ਘਰੇ ਧੀ ਜੰਮਦੀ ਤੇ ਘਰ ਦੀਆਂ ਕੰਧਾਂ ਉੱਚੀਆਂ ਹੋ ਜਾਂਦੀਆਂ ਬਹੁਤੇ ਘਰਾਂ ਦੀਆਂ ਤੇ, ਪਰ ਕੀ ਇਹਨਾਂ ਦੇ ਬੱਚੇ ਨਹੀਂ, ਇਹਨਾਂ ਦੀਆਂ ਧੀਆਂ ਨਹੀਂ ਗੀਆਂ, ਇਹਨਾਂ ਨੂੰ ਹੱਕ ਨਹੀਂ ਗਾ ਜ਼ਿੰਦਗੀ ਜਿਉਣ ਦਾ? ਇਹ ਰੜੇ ਮੈਦਾਨ ਦੇ ਵਿੱਚ ਸ਼ਰੇਆਮ ਰੋਡ ਆ, ਬਾਥਰੂਮਾਂ ਦੇ ਹਾਲਾਤ ਅਸੀਂ ਵਿਖਾਏ ਆ, ਉਹ ਤੁਸੀਂ ਬਾਥਰੂਮ ਦੇਖ ਸਕਦੇ ਹੋ, ਪਰਦੇ ਦੇ ਲੱਗੇ ਉਵੇਂ ਫਲੈਕਸ ਲਾਈ ਆ।
ਕਿ ਕਈ ਵਾਰੀ ਆਪਾਂ ਨੂੰ ਆਮ ਹੀ ਪਤਾ ਕਿ ਨਹਾਉਂਦੇ ਧੋਂਦੇ ਧੀਆਂ ਭੈਣਾਂ ਨਹਾਉਂਦੀਆਂ, ਹਵਾ ਨਾਲ ਪੜਦਾ ਚੱਕਿਆ ਵੀ ਜਾਂਦਾ, ਉਹ ਕੋਈ ਦਰਵਾਜ਼ੇ ਨਹੀਂ ਲੱਗੇ ਹੋਏ ਬਾਥਰੂਮਾਂ ਨੂੰ। ਤੁਸੀਂ ਇਸ ਚੀਜ਼ ਨੂੰ ਮਹਿਸੂਸ ਕਰੋ। ਅਸੀਂ ਵਾਰੀ-ਵਾਰੀ ਕਹਿ ਰਹੇ ਹਾਂ ਕਿ ਜਿਨ੍ਹਾਂ ਲੋਕਾਂ ਨੇ ਗਰੀਬੀ ਤਨ ਤੇ ਹੰਢਾਈ, ਜਿਨ੍ਹਾਂ ਨੇ ਹਾਲਾਤ ਵੇਖੇ, ਉਹ ਮਹਿਸੂਸ ਕਰ ਸਕਦੇ ਆ ਇਸ ਚੀਜ਼ ਨੂੰ ਕਿ ਕਿੰਨਾ ਦੁੱਖ ਹੁੰਦਾ। ਕਿਉਂਕਿ ਬੇਸ਼ੱਕ ਮਾਂ-ਬਾਪ ਚਾਹੁੰਦਾ ਕਿ ਸਾਡੇ ਬੱਚੇ ਰਾਜਿਆਂ ਵਾਲੀ ਜ਼ਿੰਦਗੀ ਜੀਣ, ਪਰ ਗਰੀਬੀ ਕਿਤੇ ਨਾ ਕਿਤੇ ਉਹਨਾਂ ਦੀ ਮਜਬੂਰੀ ਅੱਗੇ ਬਣ ਕੇ ਆ ਜਾਂਦੀ ਆ। ਇਹ ਤੁਸੀਂ ਦੇਖ ਸਕਦੇ ਹੋ ਪਿੱਛੇ ਛੋਟੇ ਛੋਟੇ ਬੱਚੇ। ਅਸੀਂ ਵਾਰੀ-ਵਾਰੀ ਅਪੀਲ ਕਰਦੇ, ਵੀਰ ਜੀ ਅੱਗੇ ਆਓ। ਇਹ ਬਾਈ ਨੇ ਜੋ ਦੱਸੀ ਨਾ, ਜ- ਆ ਜਾਓ ਕੈਮਰਾਮੈਨ ਵੀਰ ਜੀ ਨੂੰ ਮੈਂ ਕਹਾਂਗਾ ਅੱਗੇ ਆਓ। ਇਹ ਇੱਥੇ ਝੁੱਗੀ ਸੀ ਉਹ, ਇਹਦੇ ਕੋਲ ਪਾਣੀ ਹੈ, ਨਿਰਾ ਮੁਸ਼ਕ ਆ, ਗੰਦਗੀ ਆ ਨਿਰੀ। ਇਹ ਨਹਿਰ ਹੈ ਇਧਰਲੀ ਸਾਈਡ, ਇੱਧਰ ਵੀ ਨਿਰੀ ਗੰਦਗੀ ਹੈ, ਗੰਦਗੀ ਦੇ ਵਿੱਚ ਰਹਿ ਰਹੇ ਆ। ਜਦੋਂ ਕਿ ਅਸੀਂ ਵੇਖਿਆ ਜਿਹੜੇ ਲੋਕ ਇਹਨਾਂ ਮਜ਼ਦੂਰਾਂ ਦੀਆਂ ਵੋਟਾਂ ਲੈ ਕੇ ਰਾਜਨੀਤਿਕ ਘਰਾਣਿਆਂ ਦੇ ਵਿੱਚ ਬੈਠੇ, ਵੱਡੇ ਵੱਡੇ ਮਹਿਲਾਂ 'ਚ ਬੈਠੇ ਆ ਨਾ, ਉਹ ਬਾਹਰਲੇ ਗੇਟ ਤੱਕ ਵੀ ਮਿੱਟੀ ਨਹੀਂ ਆਉਣ ਦਿੰਦੇ। ਵੋਟਾਂ ਲੈ ਕੇ ਰਾਜੇ ਬਣੇ ਆ, ਉਹਨੂੰ ਉੱਥੇ ਵੀ ਪੋਚੇ ਲਵਾਏ ਜਾਂਦੇ ਵਾਰੀ-ਵਾਰੀ। ਤੇ ਪਰ ਇਹ ਤੁਸੀਂ ਦੇਖ ਸਕਦੇ ਹੋ ਜਦੋਂ ਕਿ ਨਰਕ ਦੀ ਜ਼ਿੰਦਗੀ ਜੀ ਰਹੇ ਜਿਨ੍ਹਾਂ ਦੇ ਸਿਰ ਤੇ। ਅਸੀਂ ਵਾਰੀ-ਵਾਰੀ ਕਹਿੰਦੇ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਤੇ ਇਹਨਾਂ ਦੇ ਜਵਾਕਾਂ ਦੀਆਂ ਨਲੀਆਂ ਵੀ ਚੱਟਦੇ ਆ, ਪਰ ਹੁਣ ਪਤਾ ਨਹੀਂ ਕਿੱਧਰ ਚੱਲ ਜਾਂਦੇ ਆ ਬਾਅਦ ਵਿੱਚ ਵੋਟਾਂ ਲੈਣ ਤੋਂ ਬਾਅਦ। ਅਸੀਂ ਅਪੀਲ ਕਰਦੇ ਵਾਰੀ-ਵਾਰੀ, ਇਹ ਵੀ ਇਨਸਾਨ ਆ, ਇਹਨਾਂ ਨੂੰ ਵੀ ਵਧੀਆ ਜ਼ਿੰਦਗੀ ਜੀਣ ਦਾ ਅਧਿਕਾਰ ਆ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਬਾਈ ਜੀ। ਕਈ ਵਾਰੀ ਕੀ ਕੋਈ ਸਾਥੀ ਹੁੰਦਾ, ਦਾਨੀ ਸਾਥੀ, ਜਿਹੜਾ ਕਿ ਇਹਨਾਂ ਦੀ ਹੈਲਪ ਕਰਦੇ, ਇਹਨਾਂ ਨੂੰ ਪਲਾਟ ਦੇ ਦੇ। ਸਰਪੰਚ ਸਾਹਿਬ ਨੂੰ ਅਸੀਂ ਵਾਰੀ-ਵਾਰੀ ਅਪੀਲ ਕਰਦੇ ਕਿ ਇਹਨਾਂ ਨੂੰ ਪਲਾਟ ਦੇ ਦਿੱਤੇ ਜਾਣ। ਅਸੀਂ ਪਿੱਛੇ ਵੀਡੀਓ ਮਤਲਬ ਕਵਰ ਕਰਕੇ ਆਏ ਆ, ਜਿਵੇਂ ਉਹ ਉਹਨਾਂ ਨੇ ਦੱਸਿਆ ਕਿ ਸਾਨੂੰ ਇਹ ਸਰਕਾਰੀ ਜ਼ਮੀਨ ਨਹਿਰ ਵਿਭਾਗ ਦੀ ਜਗ੍ਹਾ, ਇੱਥੇ ਬੈਠੇ ਇੱਥੇ ਵੀ ਠਾਉਣ ਨੂੰ ਕਈ ਫਿਰਦੇ ਆ। ਕਈ ਵਾਰੀ ਕਈਆਂ ਨੇ ਉਹਨਾਂ ਨੂੰ ਕਹਿ ਦਿੱਤਾ ਕਿ ਇੱਥੋਂ ਉੱਠ ਜਾਓ, ਖਾਲੀ ਜਗ੍ਹਾ ਕਰ ਦਿਓ। ਸਾਥੀਓ, ਐਵੇਂ ਨਾ ਕਰਿਆ ਕਰੋ। ਜੇ ਤੁਹਾਡੀ ਆਪਣੀ ਜਗ੍ਹਾ ਦੇ ਵਿੱਚ ਹੀ ਤੁਹਾਨੂੰ ਹੈਲਪ ਦੇਣੀ ਪੈ ਜੇ, ਫੇਰ ਤਾਂ ਤੁਸੀਂ ਯਾਰ ਜਮਾਂ ਜ਼ਾਲਮ ਬਣ ਜਾਓ। ਕਿਤੇ ਸਰਕਾਰੀ ਜਗ੍ਹਾ 'ਚ ਬੈਠੇ ਫਿਰ ਵੀ ਤੁਸੀਂ ਐਵੇਂ ਸੋਚਦੇ ਹੋ। ਐਵੇਂ ਨਾ ਕਰਿਆ ਕਰੋ। ਧੰਨਵਾਦ ਜੀ।